ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਾਜਾਨ। ਬਾਬਾ ਜੀ ਨੇ ਇਹ ਕਹਿ ਕੇ ਔਰਤ ਨੂੰ ਬਹੁਤ ਵੱਡਾ ਦਰਜਾ ਦਿੱਤਾ। ਇਹ ਸ਼ਬਦ ਸੁਣ ਕੇ ਬਹੁਤ ਪ੍ਰਾਊਡ ਫੀਲ ਹੁੰਦਾ। ਪੁਰਾਣੇ ਜ਼ਮਾਨਿਆਂ ਵਿੱਚ ਔਰਤ ਦੀ ਕਦਰ ਬਹੁਤ ਘੱਟ ਹੁੰਦੀ ਸੀ, ਪਰ ਬਾਬਾ ਜੀ ਨੇ ਬਾਣੀ ਵਿੱਚ ਔਰਤ ਨੂੰ ਇੰਨਾ ਸੋਹਣਾ ਰੁਤਬਾ ਦੇ ਕੇ ਬਹੁਤ ਮਾਣ ਵਧਾਇਆ। ਪਰ ਫਿਰ ਸਿੱਖ ਮਰਿਆਦਾ ਅਨੁਸਾਰ ਔਰਤ ਨੂੰ ਲਾਵਾਂ ਵਿੱਚ ਪਿੱਛੇ ਚੱਲਣ ਦਾ ਹੁਕਮ ਕਿਉਂ ਹੈ? ਔਰਤ ਬਰਾਬਰ ਕਿਉਂ ਨਹੀਂ ਚੱਲਦੀ ਜਾਂ ਫਿਰ ਅੱਗੇ ਕਿਉਂ ਨਹੀਂ ਚੱਲਦੀ? ਇਹ ਸਵਾਲ ਮੇਰੇ ਵਰਗੀਆਂ ਬਹੁਤ ਔਰਤਾਂ ਦਾ ਹੋਣਾ। ਮੈਂ ਥੋੜ੍ਹੀ ਜਿਹੀ ਸਰਚ ਕੀਤੀ ਤੇ ਮੈਨੂੰ ਮਸਕੀਨ ਜੀ ਦੀ ਇੱਕ ਕਲਿੱਪ ਮਿਲੀ, ਜਿਹਦੇ ਵਿੱਚ ਉਹਨਾਂ ਨੇ ਐਕਸਪਲੇਨ ਕੀਤਾ ਕਿ ਕਿਉਂ ਔਰਤ ਪਿੱਛੇ ਤੇ ਮਰਦ ਅੱਗੇ ਚੱਲਦਾ ਏ। ਚਲੋ ਇਕੱਠੇ ਸੁਣਦੇ ਹਾਂ।
ਇਸ ਨੂੰ ਅੱਗੇ ਪਿੱਛੇ ਨਹੀਂ ਮੰਨਣਾ ਚਾਹੀਦਾ। ਕਾਰਨ ਹੈ, ਆਖਿਰ ਸਰੀਰ ਦੇ ਵਿੱਚ ਕੁਝ ਭੇਦ ਪਰਿਪੂਰਨ ਪਰਮਾਤਮਾ ਨੇ ਪਾਇਆ ਹੈ, ਮਨ ਦੇ ਵਿੱਚ ਵੀ ਭੇਦ ਪਾਇਆ। ਤਰਕ ਪੁਰਸ਼ ਦੇ ਵਿੱਚ ਪ੍ਰਧਾਨ ਹੁੰਦੀ ਹੈ ਤੇ ਭਾਵਨਾ ਜਿਹੜੀ ਹੈ ਉਹ ਇਸਤਰੀ 'ਚ ਪ੍ਰਧਾਨ ਹੁੰਦੀ ਹੈ। ਗਿਆਨ ਪ੍ਰਧਾਨ ਪੁਰਸ਼ ਹੁੰਦਾ ਹੈ। ਇਹੀ ਕਾਰਨ ਹੈ ਕਿ ਦੁਨੀਆ ਦੇ ਵੱਡੇ ਵੱਡੇ ਅਜੂਬੇ, ਧਰਮ ਗ੍ਰੰਥ ਜਾਂ ਵਿਚਾਰ ਦੇ ਗ੍ਰੰਥ ਪੁਰਸ਼ਾਂ ਦੇ ਰਚੇ ਹੋਏ ਨੇ, ਇਸਤਰੀਆਂ ਦੇ ਬਹੁਤ ਥੋੜੇ। ਲੇਕਿਨ ਉਸ ਦੀ ਸੰਭਾਲ ਇਸਤਰੀਆਂ ਦੁਆਰਾ ਹੋਈ ਹੈ, ਕਿਉਂਕਿ ਉਹਦੇ ਅੰਦਰ ਭਾਵਨਾ ਹੁੰਦੀ ਹੈ। ਭਾਵਨਾ, ਸ਼ਰਧਾ, ਭਰੋਸਾ, ਇਹ ਗਿਆਨ ਦੇ ਪਿੱਛੇ ਚੱਲੇ, ਨਾ ਕਿ ਗਿਆਨ ਭਰੋਸੇ ਦੇ ਪਿੱਛੇ ਚੱਲੇ। ਫਿਰ ਭਰੋਸਾ ਤੇ ਭਟਕਾ ਦੇਗਾ। ਭਰੋਸਾ ਗਿਆਨ ਤੋਂ ਬਿਨਾ ਅੰਧਾ ਹੋਵੇਗਾ। ਗਿਆਨ ਅੱਖਾਂ ਹੈ ਤੇ ਭਰੋਸਾ ਪੈਰ ਹੁੰਦੇ ਨੇ। ਪੈਰਾਂ ਨੂੰ ਅੱਖ ਚਾਹੀਦੀ ਹੈ ਔਰ ਅੱਖਾਂ ਨੂੰ ਪੈਰ ਪੈਰ ਚਾਹੀਦੇ ਨੇ। ਪੈਰ ਬਾਅਦ ਵਿੱਚ ਕਦਮ ਪੁੱਟਣ, ਪਹਿਲੇ ਅੱਖਾਂ ਵੇਖਣ। ਤੋ ਇੱਥੋਂ ਇਹ ਅਧਿਆਤਮ ਰੂਪ ਸੀ ਕਿ ਅੱਖ ਪਹਿਲੇ ਅੱਗੇ, ਪੈਰ ਪਿੱਛੇ। ਇੰਜ ਨਹੀਂ ਪੈਰ ਤੇ ਅੱਗੇ ਹੋ ਜਾਣ, ਅੱਖਾਂ ਪਿੱਛੇ ਹੋਣ, ਕੋਈ ਦੇਖੀਏ ਨਹੀਂ ਤੇ ਕਦਮ ਚੱਲ, ਉਹ ਭਟਕ ਜਾਏਗਾ। ਅੰਧੀ ਸ਼ਰਧਾ ਜੋ ਹੈ ਭਟਕਦੀ। ਇਸ ਰੂਪ ਰੇਖਾ ਨਾਲ ਐਸਾ ਬਣਾਇਆ ਗਿਆ, ਨਾ ਕਿ ਇਸਤਰੀ ਪਛੜੀ ਹੋਈ ਹੈ ਜਾਂ ਪੁਰਸ਼ ਬਹੁਤ ਅੱਗੇ ਹੈ, ਨਹੀਂ, ਇਹ ਗੱਲ ਨਹੀਂ।